ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਜਿਹੜੇ ਭੈਣ ਭਾਈ ਆਪਣੇ ਵੀਡੀਓ ਦੇਖਦੇ ਹਨ, ਡਿਜਾਇਨ ਪਸੰਦ ਕਰਦੇ ਹਨ ਜੀ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਬਣਾਉਂਦੇ ਆ ਜੀ ਡਿਜਾਇਨ ਆਪਾਂ। ਇਹ ਆਪਾਂ ਸਿਲਾਈ ਤੇ ਬਾਈ ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਹੁਣ ਡਿਜਾਇਨ ਸ਼ੁਰੂ ਕਰਦੇ ਹਾਂ ਜੀ। ਤੁਸੀਂ ਆਪਣਾ ਬਾਰਡਰ ਬਣਾ ਕੇ ਡਿਜਾਇਨ ਸ਼ੁਰੂ ਕਰਿਓ ਜੀ। ਇੱਕ ਕੁੰਡਾ ਉਤਾਰ ਲਿਆ ਜੀ। ਹੁਣ ਆਪਾਂ ਇਹ ਜਿਹੜਾ ਕੁੰਡਾ, ਪਹਿਲਾ ਕੁੰਡਾ, ਇਹਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਇਹ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਫਿਰ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋਨੇ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਕੁੰਡਾ ਬੁਣਾਂਗੇ ਜੀ ਬੈਕ ਸਾਈਡ ਤੋਂ। ਫਿਰ ਇੱਕ ਇਹ ਕੁੰਡਾ, ਇੱਕ ਇਹ, ਦੋਨਾਂ ਨੂੰ ਇਕੱਠੇ ਬੁਣਾਂਗੇ ਜੀ ਆਪਾਂ। ਫਿਰ ਆਪਾਂ ਇਹ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇੱਕ ਇਹ ਕੁੰਡਾ, ਇੱਕ ਇਹ, ਦੋਨਾਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਬਣਾਵਾਂਗੇ ਦੋਨਾਂ ਦਾ। ਇਹ ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ ਇੱਦਾਂ ਹੀ। ਹਾਂਜੀ, ਸਾਰੀ ਸਿਲਾਈ ਆਪਾਂ ਬਣਾ ਲਈ ਜੀ ਡਿਜਾਇਨ ਦੀ ਪਹਿਲੀ ਸਿਲਾਈ, ਇੱਕ ਕੁੰਡਾ ਸਿੱਧਾ ਬੁਣਾਂਗੇ ਜੀ। ਆ ਗਈ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਪਣੇ ਦੋ ਦੋ ਕੁੰਡੇ ਬਣੇ ਨੇ ਜੀ, ਇਹ ਇਹਨਾਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਦੋਨੇ ਕੁੰਡਿਆਂ ਦੇ। ਫਿਰ ਇਹ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਦਾਂਗੇ ਜੀ। ਫਿਰ ਆਪਾਂ ਇਹ ਜਿਹੜੇ ਦੋ ਕੁੰਡੇ ਨੇ ਇਹਨਾਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇਹ ਵੀ ਸਾਰੀ ਸਿਲਾਈ ਬਣਾਵਾਂਗੇ ਜੀ ਆਪਾਂ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡੇ ਆਪਾਂ ਇਕੱਠੇ ਬੁਣਾਂਗੇ ਜੀ। ਫਿਰ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋਨੇ ਕੁੰਡਿਆਂ ਨੂੰ ਆਪਾਂ ਇਕੱਠੇ ਬੁਣ ਲਾਂਗੇ ਜੀ। ਇੱਕ ਕੁੰਡਾ ਆਪਾਂ ਪੁੱਠਾ ਬੁਣ ਲਾਂਗੇ ਜੀ। ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਆਪਾਂ ਸਾਰੇ ਹੁਣ ਸਿੱਧੀ ਬਣਾਵਾਂਗੇ ਜੀ। ਸਾਰੇ ਕੁੰਡੇ ਸਿੱਧੇ ਬੁਣਾਂਗੇ ਜੀ ਆਪਾਂ। ਜੀ ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਜੀ। ਆ ਗਈ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਣੀ ਸਾਰੀ ਪੁੱਠੀ ਬਣੂਗੀ ਜੀ।
ਹਾਂਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਆ ਗਈ ਸਿੱਧੀ ਸਿਲਾਈ ਤੇ। ਫਿਰ ਇੱਕ ਕੁੰਡਾ ਉਤਾਰ ਲਿਆ ਜੀ। ਫਿਰ ਆਪਾਂ ਡਿਜਾਇਨ ਬਣਾਵਾਂਗੇ ਜੀ। ਇਹ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇਹ ਦੋ ਦੋ ਕੁੰਡਿਆਂ 'ਚ ਡਿਜਾਇਨ ਬਣ ਕੇ ਤਿਆਰ ਹੁੰਦਾ ਜੀ। ਇਹ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬਣਾ ਲਿਆ ਜੀ। ਫਿਰ ਆਪਾਂ ਦੋਨੇ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬਣਾਵਾਂਗੇ ਜੀ। ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਆਪਾਂ ਇਹ ਦੋਨੇ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਇਹ ਕੁੰਡੇ ਦੇ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਫਿਰ ਕੁੰਡੇ ਦੇ ਬੈਕ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇੱਕ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ। ਹਾਂਜੀ, ਸਿਲਾਈ ਬਣ ਗਈ ਆਪਣੀ ਸਾਰੀ। ਹੁਣ ਆ ਗਏ ਪੁੱਠੇ ਪੁੱਠੀ ਸਿਲਾਈ ਤੇ। ਇੱਕ ਕੁੰਡਾ ਉਤਾਰ ਲਿਆ ਜੀ। ਧਾਗਾ ਪਿੱਛੇ ਕਰਾਂਗੇ ਜੀ। ਹੁਣ ਆਪਣੇ ਦੋ ਦੋ ਕੁੰਡਿਆਂ ਦਾ ਜੋਟਾ ਬਣ ਗਿਆ ਇਹਨਾਂ ਦੇ। ਦੋ ਕੁੰਡਿਆਂ ਦੇ ਬੈਕ ਸਾਈਡ ਤੋਂ ਕੁੰਡਾ ਬਣੂਗਾ ਜੀ। ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਫਿਰ ਆਪਾਂ ਸਾਈਡ ਤੋਂ ਕੁੰਡਾ ਬੁਣਾਂਗੇ ਜੀ। ਫਿਰ ਇਹ ਕੁੰਡੇ ਬੁਣਾਂਗੇ ਜੀ ਆਪਾਂ ਦੋਨੇ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਫਿਰ ਆਪਾਂ ਸਾਈਡ ਤੋਂ ਕੁੰਡਾ ਬੁਣਾਂਗੇ ਜੀ ਦੋ ਕੁੰਡਿਆਂ ਦੇ। ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ।
ਫਿਰ ਸਾਈਡ ਤੋਂ ਬੁਣਾਂਗੇ ਜੀ ਕੁੰਡਾ ਆਪਾਂ, ਫਿਰ ਦੋਨੇ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਸਿਰਫ ਦੋ ਹੀ ਸਿਲਾਈਆਂ ਦਾ ਡਿਜਾਇਨ ਹੈ ਜੀ, ਦੋ ਦੋ ਕੁੰਡਿਆਂ 'ਚ ਡਿਜਾਇਨ ਬਣ ਕੇ ਤਿਆਰ ਹੁੰਦਾ ਜੀ। ਜੀ ਸਾਰੀ ਸਿਲਾਈ ਆਪਾਂ ਨੇ ਬਣਾ ਲਈ ਜੀ। ਦੋ ਡਿਜਾਇਨ ਬਣ ਗਏ ਜੀ ਆਪਣੇ, ਛੋਟੇ ਛੋਟੇ ਜਿਹੇ ਡਿਜਾਇਨ ਬਣ ਕੇ ਦੇਖੋ ਜੀ ਕਿੰਨਾ ਸੋਹਣਾ ਲੱਗਦਾ ਜੀ। ਹੁਣ ਆਪਣੀ ਸਿਲਾਈ ਸਿੱਧੀ ਬਣੂਗੀ ਸਾਰੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਦੀ ਹੈ ਜੀ। ਦੋ ਸਿਲਾਈਆਂ 'ਚ ਆਪਣਾ ਡਿਜਾਇਨ ਬਣਦਾ ਜੀ। ਸਾਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲਈ ਜੀ। ਹੁਣ ਆਪਣੀ ਪੁੱਠੀ ਸਿਲਾਈ ਬਣੂਗੀ। ਦੇਖੋ ਜੀ ਆਪਣੇ ਦੋ ਡਿਜਾਇਨ ਬਣ ਗਏ, ਕਿੰਨਾ ਸੋਹਣਾ ਡਿਜਾਇਨ ਬਣ ਕੇ ਤਿਆਰ ਹੋਇਆ ਜੀ। ਆਸਾਨ ਵੀ ਬਹੁਤ ਹੈ ਜੀ, ਸੋਹਣਾ ਵੀ ਲੱਗਦਾ ਬਣ ਕੇ। ਬਣਾਓ ਜੀ ਫਿਰ ਤੁਸੀਂ ਡਿਜਾਇਨ। ਮਿਲਦੇ ਆ ਜੀ ਅਗਲੀ ਵੀਡੀਓ 'ਚ, ਧੰਨਵਾਦ।